ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੋਸਟ ਕੱਲ੍ਹ ਦੀ ਘੁੰਮ ਰਹੀ ਹੈ ਸੋਸ਼ਲ ਮੀਡੀਆ ਤੇ। ਹਰਚਰਨ ਸਿੰਘ ਭੁੱਲਰ ਜਿਹੜੇ ਮੌਜੂਦਾ ਡੀਆਈਜੀ ਨੇ, ਫਤਿਹਗੜ੍ਹ ਸਾਹਿਬ ਉਹਨਾਂ ਦੀ ਡਿਊਟੀ ਹੈ। ਮੈਂ ਜਿਹੜੀ ਅੱਜ ਬੇਨਤੀ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਉਹ ਪੋਸਟ ਦੇ ਵਿੱਚ ਲਿਖਿਆ ਕੀ ਗਿਆ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਸਾਹਿਬ ਇਹ ਕਹਿੰਦੇ ਨੇ ਕਿ ਕਿਸਾਨਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਚੰਡੀਗੜ੍ਹ ਦੇ ਵਿੱਚ ਕਿਸੇ ਵੀ ਹਾਲਤ ਵਿੱਚ ਵੜਨ ਨਹੀਂ ਦੇਵਾਂਗੇ। ਇਹ ਉਹਨਾਂ ਨੇ ਸਟੇਟਮੈਂਟ ਦਿੱਤੀ। ਮੈਂ ਕਹਿੰਦਾ 100% ਮੈਂ ਸਹਿਮਤ ਹਾਂ ਕਿ ਇਹ ਕੱਲੀ ਸਟੇਟਮੈਂਟ ਨਹੀਂ ਹੋਣੀ ਚਾਹੀਦੀ, ਇਹ ਤੇ ਪਹਿਰਾ ਦਿਓ। ਜਿਹੜੇ ਵੀ ਕਿਸਾਨ ਆਗੂ ਚੰਡੀਗੜ੍ਹ ਵੱਲ ਨੂੰ ਜਾਂਦੇ ਨੇ, ਫੜ ਕੇ ਛਿੱਤਰ ਫੇਰੋ ਇਹਨਾਂ ਦੇ। ਜਿਹੜੇ ਮੀਡੀਆ ਤੇ ਇਹ ਟਰੋਲ ਕਰੀ ਜਾਂਦੇ ਆ ਕਿ ਡੀਆਈ ਸਾਹਿਬ ਨੇ, ਭੁੱਲਰ ਸਾਹਿਬ ਨੇ ਇਹ ਸਟੇਟਮੈਂਟ ਕਿਉਂ ਦਿੱਤੀ? ਕਿਉਂ ਬਈ? ਕੇਵਲ ਜੇ 200-400 ਬੰਦਾ ਕਿਸਾਨ ਆਗੂ ਲੈ ਕੇ ਜਾ ਵੜਨਗੇ, ਉਹਨਾਂ ਦੀ ਖਾਤਰ ਪੂਰੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਚੰਡੀਗੜ੍ਹ ਦਾ ਜਿਹੜਾ ਸਿਸਟਮ ਹੈ, ਜਿਹੜਾ ਮਾਹੌਲ ਹੈ, ਉਹ ਖਰਾਬ ਕੀਤਾ ਜਾਵੇ। ਕੱਲੀ ਸਟੇਟਮੈਂਟ ਨਹੀਂ, ਡੀਆਈਜੀ ਸਾਹਿਬ, ਇਹਨਾਂ ਦੇ ਛਿੱਤਰ ਫੇਰੋ ਫੜ ਕੇ, ਇਹ ਠੀਕ ਫੇਰ ਆਉਣਗੇ। ਤੁਸੀਂ ਧਰਨੇ ਲਾ ਕਾਹਦੇ ਲਈ ਰਹੇ ਹੋ? ਭਗਵੰਤ ਮਾਨ ਨੇ ਵੀ ਛਿੱਤਰ ਫੇਰਿਆ, ਡਾਂਗ ਵਰ ਰਹੀ ਹੈ ਹੁਣ। ਇਹ ਕੱਲਾ ਹੁਣ ਨਹੀਂ ਵੀ ਭਗਵੰਤ ਮਾਨ ਛਿੱਤਰ ਫੇਰਦਾ ਹੈ ਜਾਂ ਇਹੋ ਜਿਹੀਆਂ ਸਟੇਟਮੈਂਟਾਂ ਡੀਆਈਜੀ ਸਾਹਿਬ ਕਿਉਂ ਦੇ ਰਹੇ ਨੇ। ਇਹ ਜਿਹੜੀ ਵੀ ਸਰਕਾਰ ਆਊਗੀ ਨਾ, ਉਹਨੂੰ ਇਹ ਕਰਨਾ ਪਊ। ਇਹ ਲੋਕ ਚਾਹੁੰਦੇ ਕੀ ਨੇ? ਤੁਹਾਨੂੰ ਕਿੰਨੀ ਖੁੱਲ੍ਹ ਦਿੱਤੀ ਜਾਵੇ? ਸਮਝ ਨਹੀਂ ਆ ਰਹੀ ਕੀ ਕਰਨਾ ਚਾਹੁੰਦੇ ਹਾਂ ਅਸੀਂ। ਮੈਂ ਅੱਜ ਨਾ ਦੋ ਤਿੰਨ ਗੱਲਾਂ ਕਹਿਣ ਦੀ ਕੋਸ਼ਿਸ਼ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਵੀ ਜਿਹੜੇ ਪੰਜਾਬ ਦੇ ਵਿੱਚ ਲੋਕ ਵਸਦੇ ਨੇ, ਕੀ ਉਹ ਸਾਰੇ ਸਹਿਮਤ ਨੇ ਕਿ ਧਰਨੇ ਲਾਓ, ਪੰਜਾਬ ਨੂੰ ਬਰਬਾਦ ਕਰੋ? ਜਿਹੜਾ ਗਰੀਬ 500 ਰੁਪਈਆ ਸਾਰਾ ਦਿਨ ਹੱਡ ਤੋੜ ਕੇ ਮਿਹਨਤ ਕਰਕੇ ਕਮਾਉਂਦਾ ਹੈ, ਉਹ ਆਪਣਾ ਘਰ ਕਿੱਦਾਂ ਚਲਾਉਂਦਾ ਹੈ, ਉਹਦੇ ਬਾਰੇ ਕਦੇ ਖਿਆਲ ਕੀਤਾ? ਸੋਚਿਆ ਕਦੇ ਉਹਦੇ ਲਈ? ਕੇਵਲ ਜਦੋਂ ਮਾਈਕ ਲੱਗਾ ਹੁੰਦਾ, ਮੂੰਹ ਦੇ ਸਾਹਮਣੇ ਮੀਡੀਆ ਕਰਦਾ, ਉਦੋਂ ਕਹਿ ਦਿਓ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਦੇ ਮਜ਼ਦੂਰ ਦੀ ਸਾਰ ਲਈ ਹੈ?
ਪੁੱਛਿਆ ਕਦੇ ਕਿ ਮਜ਼ਦੂਰ ਦੇ ਘਰ ਵਿੱਚ ਦੋ ਟਾਈਮ ਦਾ ਆਟਾ, ਕੋਈ ਸਬਜ਼ੀ, ਕੋਈ ਦੁੱਧ ਹੈ? ਪੁੱਛਿਆ ਕਦੇ? ਪੁੱਛਿਆ ਕਦੇ ਮਜ਼ਦੂਰ ਦੇ ਬੱਚੇ ਸਕੂਲ ਵਿੱਚ ਪੜ੍ਹਦੇ ਆ ਕਿ ਨਹੀਂ ਪੜ੍ਹਦੇ? ਰੋਟੀ ਪੱਕਦੀ ਹੈ ਕਿ ਨਹੀਂ ਪੱਕਦੀ? ਕਦੇ ਪੁੱਛਿਆ ਜਾ ਕੇ? ਕਰੀ ਚੱਲੋ ਹੈਰਾਨ। ਮੈਂ ਕਹਿੰਦਾ ਜਿਹੜਾ ਬਿਆਨ ਦਿੱਤਾ ਹੈ ਨਾ ਡੀਆਈਜੀ ਸਾਹਿਬ ਹਰਚਰਨ ਸਿੰਘ ਭੁੱਲਰ ਸਾਹਿਬ ਨੇ, ਬਹੁਤ ਵਧੀਆ ਕੰਮ ਕੀਤਾ ਹੈ। ਹੁਣ ਫੁੱਲ ਚੜਾਓ, ਜੇ ਕਿਤੇ ਚੰਡੀਗੜ੍ਹ ਵੱਲ ਨੂੰ ਇਹ ਜਾਂਦੇ ਨੇ, ਇਹਨਾਂ ਦੇ ਡਾਂਗ ਫੇਰੋ ਫੜ ਕੇ, ਫਿਰ ਇਹਨਾਂ ਨੂੰ ਅਕਲ ਆਉਣੀ ਹੈ। ਚੰਡੀਗੜ੍ਹ ਤੁਸੀਂ ਲੈਣ ਕੀ ਜਾਣਾ, ਇਹ ਤਾਂ ਦੱਸੋ। ਜਦੋਂ ਤੁਸੀਂ ਭਗਵੰਤ ਮਾਨ ਦੇ ਨਾਲ, ਮੁੱਖ ਮੰਤਰੀ ਨਾਲ ਮੀਟਿੰਗ ਕਰ ਲਈ, ਉਹਨੇ ਸ਼ਰੇਆਮ ਕਹਿਤਾ, ਕਹਿੰਦਾ ਵੀ ਮੇਰੇ ਹੱਥ ਵਿੱਚ ਇੱਕ ਵੀ ਜਿਹੜੀ ਮੰਗ ਹੈ ਉਹਦੀ ਪਾਵਰ ਨਹੀਂ, ਜਾਣੀ ਕਿ ਮੈਂ ਇੱਕ ਵੀ ਮੰਗ ਤੁਹਾਡੀ ਪੂਰੀ ਨਹੀਂ ਕਰ ਸਕਦਾ। ਫਿਰ ਚੰਡੀਗੜ੍ਹ ਬਹਿ ਕੇ ਕਿਹਨੂੰ ਪਿੱਟਣਾ ਤੁਸੀਂ? ਮਰਿਆ ਕੌਣ ਹੈ ਜਿਹਨੂੰ ਤੁਸੀਂ ਰੋਣ ਜਾਣਾ ਹੈ? ਐਮਐਸਪੀ ਦੇਣੀ ਹੈ, ਤੁਹਾਡੀਆਂ ਮੰਗਾਂ ਪੂਰੀਆਂ ਕਰਨੀਆਂ ਨੇ ਸੈਂਟਰ ਸਰਕਾਰ ਨੇ, ਪੰਜਾਬ ਸਰਕਾਰ ਤਾਂ ਕਰ ਹੀ ਨਹੀਂ ਸਕਦੀ। ਤੁਸੀਂ ਲੈਣ ਕੀ ਜਾਣਾ ਚੰਡੀਗੜ੍ਹ, ਇਹ ਦੱਸੋ ਪਹਿਲਾਂ। ਬਥੇਰੀਆਂ ਸ਼ਾਮਲਾਟਾਂ ਪਈਆਂ ਨੇ ਪੰਜਾਬ ਦੇ ਵਿੱਚ ਦੱਬੀਆਂ ਹੋਈਆਂ, ਤੁਸੀਂ ਜਿੱਥੇ ਮਰਜ਼ੀ ਬਹਿ ਜਾਓ, ਦਰੀਆਂ ਵਿਛਾ ਲਓ, ਪਿੱਟੀ ਚੱਲੋ, ਜਿੰਨਾ ਮਰਜ਼ੀ ਰੌਲਾ ਪਾ ਲਓ। ਪੰਜਾਬ ਦੇ ਲੋਕਾਂ ਨੂੰ ਕਿਉਂ ਤੰਗ ਕਰ ਰਹੇ ਹੋ? ਪੰਜਾਬ ਦਾ ਨੁਕਸਾਨ ਕਿਉਂ ਕਰ ਰਹੇ ਹੋ? ਚੰਡੀਗੜ੍ਹ ਜਾ ਕੇ ਸਾਬਤ ਕੀ ਕਰਨਾ ਚਾਹੁੰਦੇ ਹੋ? ਅੱਜ ਤੱਕ ਸਾਬਤ ਕੀ ਕੀਤਾ ਤੁਸੀਂ? ਕੱਲੇ ਡੀਆਈਜੀ ਸਾਹਿਬ ਭੁੱਲਰ ਦੀ ਗੱਲ ਨਾ ਕਰੋ, ਪੂਰੀ ਪੁਲਿਸ ਤੁਹਾਡੇ ਤੇ ਅੱਕੀ ਪਈ ਹੈ। ਕਿੱਦਾਂ ਤੁਹਾਡੀ ਖਾਤਰ 24-24 ਘੰਟੇ ਪ੍ਰਸ਼ਾਸਨ ਨੂੰ ਖੜਨਾ ਪੈਂਦਾ ਹੈ। ਜੇ ਕੋਈ ਮਾੜਾ ਜਿਹਾ ਮਸਲਾ ਹੋ ਗਿਆ, ਕਿੱਦਾਂ ਗੱਡੀਆਂ ਲੈ ਕੇ ਪੁਲਿਸ ਨੂੰ ਤੁਹਾਡੇ ਪਿੱਛੇ ਭੱਜਣਾ ਪੈਂਦਾ ਹੈ। ਜਿਹੜੇ ਪੁਲਿਸ ਪ੍ਰਸ਼ਾਸਨ ਵਿੱਚ ਬੰਦੇ ਕੰਮ ਕਰਦੇ ਆ, ਉਹ ਕੋਈ ਹਰਿਆਣੇ ਦੇ ਤਾਂ ਹੈ ਨਹੀਂ, ਉਹ ਸਾਡੇ ਪੰਜਾਬ ਦੇ ਹੀ ਹੈ। ਸਰਕਾਰ ਤਨਖਾਹਾਂ ਦਿੰਦੀ ਹੈ, ਸਰਕਾਰ ਦਾ ਕੰਮ ਕਰਨਗੇ ਅਗਲੇ। ਤੁਹਾਡੀ ਗੱਲ ਕਿਉਂ ਮੰਨਣਗੇ ਅਗਲੇ? ਤੁਹਾਨੂੰ ਕਿਉਂ ਚੰਡੀਗੜ੍ਹ ਵਿੱਚ ਵੜਨ ਦੇਣਗੇ ਅਗਲੇ? ਤੁਸੀਂ ਚੰਡੀਗੜ੍ਹ ਲੈਣ ਕੀ ਜਾਣਾ? ਦੱਸ ਤਾਂ ਸਹੀ। ਮਾਰੀ ਉਹ ਕੰਧਾਂ ਵਿੱਚ ਟੱਕਰਾਂ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹਨਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਜਿੰਨਾ ਚਿਰ ਛਿੱਤਰ ਨਹੀਂ ਫੇਰਦੇ ਨਾ, ਓਨਾ ਚਿਰ ਇਹਨਾਂ ਦੀ ਸੁਰਤ ਟਿਕਾਣੇ ਨਹੀਂ ਆਉਂਦੀ। ਨਹੀਂ ਇਹ ਪੰਜਾਬ ਨੂੰ ਬਰਬਾਦ ਕਰ ਦੇਣਗੇ, ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।